ਅਸੀਂ ਦੇਖ ਰਹੇ ਹਾਂ 24 ਪੰਜਾਬ న్యూ ਚੈਨਲ ਪਿੰਡ ਸਾਵਰਾ ਵਿੱਚ ਵਪਰੀ ਦੁਖਰੀ ਘਟਨਾ ਮਾਮਲਾ ਸਾਹਮਣੇ ਆਇਆ ਮਿਲੀ ਜਾਣਕਾਰੀ ਅਨੁਸਾਰ 60 ਸਾਲਾ ਟੁੱਟਣ ਲਾਲ ਹਰਬਖਸ਼ ਸਿੰਘ ਇੱਕ ਬਿਜਲੀ ਮੁਲਾਜ਼ਮ ਵੱਲੋਂ ਕਰੰਟ ਲੱਗਣ ਕਾਰਨ ਮੌਤ ਹੋ ਗਈ ਹੈ ਮੀਤੀ ਰਾਤ ਹਨੇਰੀ ਕਾਂ ਟੁੱਟੀ ਸੀ ਬਿਜਲੀ ਦੇ ਤਾਰਾਂ ਕਣਕ ਦੇ ਅੱਗ ਲੱਗਣ ਦਾ ਖਤਰਾ ਕਾਰਨ ਨੌਜਵਾਨ ਪੁੱਜੇ ਸੀ ਖੇਤਾਂ ਵਿੱਚ ਪਰ ਅਚਾਨਕ ਹੀ ਉਕਤ ਨੌਜਵਾਨ ਦੇ ਪੈਰ ਨੰਗੇ ਬਿਜਲੀ ਵਾਲੀ ਤਾਰ ਤੇ ਆ ਗਏ ਜਿਸ ਕਾਰ ਉਸ ਦੇ ਕਰੰਟ ਲੱਗ ਗਿਆ ਉਕਤ ਨੌਜਵਾਨ ਖੇਤਾਂ ਦੇ ਵਿੱਚ ਦਮ ਤੋੜ ਗਿਆ ਪਰਿਵਾਰ ਨੇ ਕਿਹਾ ਕਿ ਬਿਜਲੀ ਵਿਭਾਗ ਦੇ ਹਨ ਗਿੱਲੀ ਕਾਰਨ ਹੋਇਆ ਜਿਨ੍ਹਾਂ ਦੇ ਸਮੇਂ ਸਰਤਾਰ ਦੀ ਰਿਪੇਅਰ ਨਹੀਂ ਕੀਤੀ ਮੌਕੇ ਤੇ ਪੁੱਜੇ ਬਿਜਲੀ ਮੁਲਾਜ਼ਮਾ ਨੇ ਕਿਹਾ ਕਿ ਰਾਤ ਦੇ ਹਨੇਰੀ ਹੋਣ ਕਾਰਨ ਬਿਜਲੀ ਬੰਦ ਕੀਤੀ ਗਈ ਸੀ ਟਰਾਈ ਲਾਈਨ ਲਈ ਬਿਜਲੀ ਛੱਡੀ ਗਈ ਸੀ ਪਰ ਅਚਾਨਕ ਥਾ ਟੁੱਟ ਕੇ ਥੱਲੇ ਡਿੱਗ ਜਿਸ ਕਾਰਨ ਉਹਨਾਂ ਦੇ ਘਟਣਾ ਵਾਪਰੀ ਹੈ ਜਿੱਥੇ ਕਿ ਨੌਜਵਾਨ ਦੇ ਕਰੰਟ ਲੱਗਣ ਨਾਲ ਮੌਤ ਹੋ ਗਈ ਆ ਉੱਥੇ ਹਨੇਰੀ ਦਾ ਕਾਰਨ ਦੱਸਿਆ ਜਾ ਰਿਹਾ ਹਨ ਪਰ ਪਰਿਵਾਰ ਬਿਜਲੀ ਦੇ ਵਿਭਾਗ ਦੇ ਹਨ ਗਿੱਲੀ ਦੱਸ ਰਿਹਾ ਹੈ ਤਸਵੀਰਾਂ ਵਿੱਚ ਦੇਖ ਸਕਦੇ ਹੋ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਜਦੋਂ ਕਿ ਸਿਰਫ ਇੱਕ ਹੀ ਬੇਟਾ ਸੀ ਜਿਸਦੇ ਇੱਕ ਮੌਤ ਹੋ ਗਈ ਹੈ ਜਿਸ ਦੇ ਨਾਲ ਦੇਖ ਸਕਦੇ ਹੋ ਤਸਵੀਰਾਂ ਵਿੱਚ ਦਿਖਾਇਆ ਜਾ ਰਿਹਾ ਹੈ ਕਿਵੇਂ ਬਿਜਲੀ ਦੇ ਕਰੰਟ ਵਿੱਚ ਦੀ ਨਿਕਲਿਆ ਹੈ ਇਸ ਦੇ ਕਾਰਨ ਪਰਿਵਾਰ ਦੇ ਵਿੱਚ ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਇਸ ਨੂੰ ਲੈ ਕੇ ਪਿੰਡ ਦੇ ਵਿੱਚ ਵੀ ਪੂਰੀ ਗਮਹੀਨ ਮਾਹੌਲ ਬਣ ਚੁੱਕਾ ਹੈ ਕਿਉਂਕਿ ਇੱਕ ਬੇਟਾ ਹੋਣ ਦੇ ਕਾਰਨ ਜਿੱਥੇ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ ਉਸ ਦੇ ਨਾਲ ਪਰਿਵਾਰ ਦੇ ਵਿੱਚ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਰੋ ਰੋ ਕੇ ਬੁਰਾ ਹਾਲ ਹੋ ਚੁੱਕਾ ਹੈ ਜਿੱਥੇ ਕਿ ਬਿਜਲੀ ਬੋਰਡ ਦੀ ਸਭ ਤੋਂ ਵੱਡੀ ਅੰਗਲੀ ਸਾਹਮਣੇ ਆ ਰਹੀ ਹੈ ਜਦਕਿ ਬਿਜਲੀ ਬੋਰਡ ਸਮੇਂ ਸਿਰ ਰਹਿ ਕੇ ਬਿਜਲੀ ਉਤਾਰਾਂ ਦੀ ਮੁਰਮਤ ਨਹੀਂ ਕਰਦਾ ਜਿਸ ਦੇ ਕਾਰਨ ਘਟਨਾਵਾਂ ਵਾਪਰਦੀਆਂ ਹਨ ਆਓ ਸਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਪਿੰਡ ਵਾਸੀ ਅਤੇ ਪਰਿਵਾਰ ਵਾਸੀ ਬਸਾਰ ਦੇ ਵੀਡੀਓ ਬਣਾ ਲਈ ਮੜੀ ਹੈ ਸਾਰੇ ਕੋਲ ਜੇ ਬੱਤੀ ਚੱਲਦੀ ਹੈ ਠੀਕੜ ਕੇ ਰਾਤ ਲੱਗੀ ਅੱਗ ਦਾ ਤੇ ਆਸ ਤੇ ਮੈਂ ਉਹ ਇਸ ਨੂੰ ਪੂਰੀ ਵਜੋਂ ਜੋੜ ਬਥੇ ਬਹੁਤ ਮਾੜੀ ਘਟਨਾ ਹੋਈ ਹੈ ਦਿਲਬਖ ਸਿੰਘ ਦੇ ਲੜਕੇ ਦੀ ਅੱਜ ਕਰੰਟ ਲੱਗਣ ਦੇ ਕਾਰਨ ਮੌਤ ਹੋ ਗਈ ਆ ਅਲੱਗ-ਅਲੱਗ ਲੜਕਾ ਸੀ ਇਹ ਜੋ ਕਿ ਬਿਜਲੀ ਮਲਾਜ਼ਮਾ ਜਿਹੜੇ ਉਹ ਮੱਖੇ ਗੌਰ ਨਹੀਂ ਕਰਦੇ ਇਹਨਾਂ ਤਾਰਾਂ ਬਾਰੇ ਤਿੰਨ ਤਾਰਾਂ ਵਾ ਸਾਰੀਆਂ ਤੇ ਇੱਕ ਲੋਹੇ ਦੀ ਵਿੱਚ ਤੇ ਤਾਰ ਕਰੰਟ ਦੇ ਨਾਲ ਲੱਗਣ ਦੇ ਕਾਰਨ ਟੁੱਟ ਗਈ ਆ ਤੇ ਕਨਕ ਦੇ ਵੀ ਬਚਾਅ ਕਰਨ ਦੇ ਵਾਸਤੇ ਮੁੰਡਾ ਘਰੋਂ ਬਾਹਰ ਭੱਜ ਕੇ ਗਿਆ ਤੇ ਉਹਨੂੰ ਕਰੰਟ ਲੱਗ ਗਿਆ ਤੇ ਉਹਨਾਂ ਦੀ ਮੌਤ ਹੋ ਗਈ ਵਾਹਿਗੁਰੂ ਜੀ ਮਰਦਾ ਸਹਾਇਆ ਇਹਨਾਂ ਪਿੱਛੇ ਗੁਰਦੇਵ ਸਿੰਘ ਉਹ ਭਾਜੀ ਕੀ ਆ ਵੀ ਰਾਤ ਮਰੀ ਨੇਰੀ ਆਈ ਆ ਤੇ ਤਾਰਾਂ ਪਹਿਲਾਂ ਸਾਰੀਆਂ ਗਲੀਆਂ ਪਈਆਂ ਉਹ ਤਾਰ ਕਿਤੇ ਦੇਖਾਟ ਹੋਈ ਮੜੀ ਤੇ ਤਾਰ ਥੱਲੇ ਡਿੱਪੀ ਆ ਉਹ ਜੋ ਸਾਨੂੰ ਬਾਹਰੋਂ ਫੋਨ ਆਇਆ ਨਿਆਣੇ ਨੇ ਵੇਖਿਆ ਜੂਂ ਭੱਜਾ ਤੇ ਜਾ ਕੇ ਵੇਖਿਆ ਤੇ ਉੱਤੇ ਕੋਈ ਕੰਨ ਕੋਈ ਅੱਗ ਤੇ ਨਹੀਂ ਲੱਗੀ ਮਤਲਬ ਮੜੇ ਪਵਾਕਾ ਨਿਕਲਿਆ ਇਹ ਜਾ ਕੇ ਭੱਜ ਕੇ ਬਝਾਉਣ ਲੱਗਾ ਤੇ ਉਹ ਥੱਲੇ ਤਾਰ ਪਈ ਬੱਚੇ ਦੀ ਉੱਤੇ ਜਾ ਕੇ ਚੜ ਗਿਆ ਠਾਕ ਕਿ ਨੂੰ ਜ਼ਿੰਮੇਵਾਰ ਕਨੇ ਮੰਨਦੇ ਜੋ ਮੇਰ ਭਾਜੀ ਜੋ ਵੀ ਸਾਰੇ ਬਿਜਲੀ ਵਿਭਾਗੀਆਂ ਜੋ ਵੀ ਐਸੇ ਬੱਤੀਆਂ ਨੂੰ ਜ਼ਿੰਮੇਰ ਮੰਨਾਂਗੇ ਜਿਹੜੀਆਂ ਗਲੀਆਂ ਤਾਰਾਂ ਮੇਰੇ 40 50 ਸਾਲ ਹੋ ਗਏ ਗਲੀਆਂ ਤਾਰਾਂ ਤੁਸੀਂ ਤਾਂ ਜਾ ਕੇ ਮਰੇ ਤਾਂ ਕੈਮਰਾ ਮਾਰ ਕੇ ਵੇਖੋ ਮੇਰੇ ਜੋੜ ਹੀ ਜੋੜ ਉੱਤੇ ਗਲੀਆਂ ਤਾਰਾਂ ਪਈਆਂ ਮੰਗ ਭਾਜੀ ਇਹੋ ਵੀ ਇਨਸਾਫ ਹੋਣਾ ਚਾਹੀਦਾ ਥਾਨੂੰ ਇਨਸਾਫ ਮਿਲ ਤੀ ਜਿਹੜੇ ਬੱਤੀ ਵਾਲੇ ਆ ਇਹਨਾਂ ਤੇ ਕੋਈ ਕਾਰਵਾਈ ਹੋਣੀ ਚਾਹੀਦੀ ਆ ਇਹਨਾਂ ਨੂੰ ਗਾ ਮੜਾ ਮੋਟ ਸੇਕ ਲੱਗਣਾ ਚਾਹੀਦਾ ਪਤਾ ਲੱਗਣਾ ਚਾਹੀਦਾ ਇਹਨਾਂ ਨੂੰ ਕੋ ਗਾ ਮੜਾ ਮੋਟ ਕੰਮਾਂ ਚ ਚੜ ਦੇਣਾ ਕਰ ਕਿਹੜੇ ਪਿੰਡ ਡੂਰੀ ਗਾੜੀ ਸੁਪਰਾ ਪਾਰ ਵਾਲਿਆਂ ਦਾ ਦੋਸ਼ ਹੈ ਕਿ ਜਿਹੜੀ ਮੌਤ ਹੋਈ ਹੈ ਬਿਜਲੀ ਦੀ ਲਗੇਲੀ ਕਾਰਨ ਹੋਈ ਹੈ ਤੇ ਕੀ ਮਸਲਾ ਖੜਾਈ ਮਸਲਾ ਹੈ ਭਾਈ ਤਾਰਾਂ ਵਿੱਚ ਅੱਗੇ ਬੱਤੀ ਚੱਲਦੀ ਹੈ ਅੱਗੇ ਭਨੇਰੀ ਆਈ ਕਰਕੇ ਤਾਂ ਟੁੱਟ ਗਈ ਜਾਦ ਪਰ ਵਾਲਿਆਂ ਦਾ ਦੋਸ਼ ਹੈ ਕਿ ਇਹਨਾਂ ਨੇ ਜਾਣਬੁੱਝ ਕੇ ਲਾਈਟ ਛੱਡੀ ਜਾ ਤੇ ਜਦ ਕਰਕੇ ਇਹ ਨੌਜਵਾਨ ਦੀ ਜਿਹੜੀ ਮੌਤ ਹੋ ਗਈ ਹੈ ਹਾਂਜੀ ਇਹ ਤੇ ਬੱਤੀ ਹੁਣ ਇਹਨਾਂ ਚਲਾਤੀ ਚਲਵੇ ਨਾ ਟਰਾਈ ਲੈ ਲਈ ਆ ਹਾਂ ਭਨੇਰੀ ਹੜ ਗਈ ਵੀ ਟਰਾਈ ਲੈ ਲਈ ਗਏ ਇਹ ਕੋਈ ਦੱਸ ਦਿੰਦਾ ਤੇ ਚਲੋ ਜਾਨ ਵੱਜ ਗਈ ਵਿਚਾਰੇ ਦੀ ਹਾਂਜੀ ਹਾਂਜੀ ਉਹਨੂੰ ਵਿਚਾਰੇ ਉਹਨੂੰ ਜਦ ਦੱਸਿਆ ਤਾਂ ਚਲ ਜਾਣ ਬੱਜ ਜਾਂਦੀ ਚਲੇਦੀ ਫੇਰ ਤੁਸੀਂ ਮੰਨਦੇ ਜੀ ਕਿ ਬਿਜਲੀ ਵਾਲਿਆਂ ਦੀ ਵਕਤ ਨਗੇਲੀ ਆ ਕਿ ਕੋਈ ਟਰਾਈ ਲਈ ਇਹਦੇ ਉੱਤੇ ਕਰਕੇ ਮੋੜੋਗੇ ਉਹ ਤਾਂ ਫੇਰ ਹੀ ਗੀ ਗੱਲ ਜੀ ਭਾਈ ਬਿਜਲੀ ਵਾਲੇ ਨਗੇਲੀ ਹੈ ਨਾ ਟਰਾਈ ਉਹ ਨਾਲ ਨੇਰੀ ਘੜੀ ਕਰਕੇ ਟਰਾਈ ਲੈ ਲਈ ਨਾ ਹਾਂਜੀ ਕਿੰਨਾ ਨੇ ਲਈ ਟਰਾਈ ਬਿਜਲੀ ਵਾਲਿਆਂ ਕੋਈ ਨਹੀਂ ਬੋਲ ਕੋਣ ਟੁੱਟੀ ਬਸ ਕੋਣ ਹੈ ਤੇ ਹਾਂਜੀ ਜੰਟਾ ਹਾਂਜੀ ਜੰਟ ਸਿੰਘ ਇੱਕ ਜਿਸ ਤਰ੍ਹਾਂ ਕਿ ਤੁਸੀਂ ਆਮ ਵੀ ਵੇਖਿਆ ਜਾਂਦਾ ਕਿ ਪ੍ਰਾਈਵੇਟ ਜਿਹੜੇ ਆ ਨੌਜਵਾਨ ਤੁਸੀਂ ਹੀ ਰੱਖੇ ਨਾਲ ਹਾਂਜੀ ਆਪ ਕਿਉਂ ਨਹੀਂ ਕੰਮ ਕਰਦੇ ਤੁਸੀਂ ਕਰਦੇ ਆਂ ਜੀ ਕੰਮ ਕਰੀਂਦੇ ਜੀ ਆ ਦੋ ਆ ਜੀ ਲੀ ਗਰਾ ਹਾਂਜੀ ਇਹ ਨਾ ਨਾ ਕੋ ਮੱਗਲ ਸੇ ਕਿਤੇ ਕਮੈਂ ਭਾਈ ਸਹੀ ਇਹਦਾ ਵੱਡਾ ਪੈਂਡਾ ਦੇ ਇੱਥੇ ਕੋਈ ਮੁਲਾਜ਼ਮ ਹੋਰ ਨਹੀਂ ਕੋਈ ਆ ਆਖਿਆ ਇਹਨਾਂ ਨੂੰ ਮੁਲਾਜ਼ਮ ਦਿਓ ਜੀ ਅਸੀਂ ਤੇ ਆਖਿਆ ਲਵਾਓ ਮੁਲਾਜ਼ਮ ਦੋ ਤਿੰਨ ਲਵਾਓ ਹਾਂਜੀ ਹਾਂਜੀ ਤੇ ਲਾਉਣ ਹੀ ਦੇ ਦੋ ਬੰਦੇ ਆਏ ਹਲੀ ਦੂਜੇ ਨਵੇਂ ਆਏ ਦੋ ਬੰਦੇ ਉਹਨਾਂ ਨੂੰ ਵਾਲੀ ਪੂਰਾ ਟ੍ਰੇਨ ਨਹੀਂ ਹੋ ਗਈ ਬਿਚਾਰੇ ਅੱਛਾ ਹਾਂਜੀ ਉਹ ਪ੍ਰਾਈਵੇਟ ਕੇ ਸਰਕਾਰੀ ਹੋਈ ਨਹੀਂ ਉਹ ਸਰਕਾਰੀ ਫੌਜੀ ਆਏ ਅਹੀਂ ਲੈ ਅਹੀਂ ਲੈ ਉਹਨੇ ਨਾਲ ਆਲਾ ਕੰਮ ਤੇ ਲਈਦਾ ਨਾਲ ਹਾਂਜੀ ਅਹੀਂ ਲੈ ਉਹਨੇ ਕੰਮ ਤੇ ਨਾਲ ਉਹਨੂੰ ਮੋੜਿਆ ਨੂੰ ਕਿੰਨੇ ਪੈਸੇ ਦੇ ਦੇ ਉਹਨੂੰ ਹਾਂਜੀ ਪੈਸੇ ਕਾਦੇ ਦੇਨੇ ਉਹਨੂੰ ਅੱਛਾ 300 2-300 ਰੁਪਏ 200 ਦੇਈਦਾ 300 ਦੇਈਦਾ ਕਰੇ ਤੇ ਤੁਸੀਂ ਆਪਨੇ ਕੰਮ ਕਰਦੇ ਨੇ ਕਰੀਦਾ ਕੰਮ ਤੇ ਮੰਨ ਲਓ ਕਿ ਜੇ ਜਿੱਦਾਂ ਪ੍ਰਾਈਵੇਟ ਆਏ ਜਿੱਦਾਂ 100-200 ਰੁਪਏ ਲੈ ਗਏ ਤੁਸੀਂ ਇਹਨਾਂ ਨੂੰ ਮੋਟਾ ਹੁੰਦੇ ਜੇ ਨਾਲ ਹਾਂਜੀ ਜੇ ਇਸ ਤਰ੍ਹਾਂ ਕੋਈ ਗੱਲਬਾਤ ਹੋ ਜੇ ਉਹ ਜਮਵਾਰ ਕੋਣ ਬੰਦੇ ਥੋੜੇ ਆ ਸਟਾਫ ਨਹੀਂ ਹੈਗਾ ਜੀ ਸਟਾਫ ਨਹੀਂ ਹੈਗਾ ਸਟਾਫ ਨਹੀਂ ਗਿਆ ਕੱਲਾ ਹੀ ਮੈਂਗਾ ਹਾਂਜੀ ਸਰਦਾਰ ਗੁਰਵਿੰਦਰ ਸਿੰਘ ਵਾਹਿਰ ਜੀ ਦਾ ਖਾਲਸਾ ਵਾਹਿਰ ਜੀ ਕੀ ਫਤਿਹ ਇਹ ਬੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਆ ਵੀਰ ਦਲਬਾਦ ਸਿੰਘ ਦਾ ਲੜਕਾ ਸੀਗਾ ਹੀ ਕੱਲਾ ਕੱਲਾ ਕਾਗਾ ਸੀਗਾ ਕੋਈ ਗੱਲ ਬਿਆਨ ਕਰਨ ਨੂੰ ਜੀ ਨਹੀਂ ਕਰਦਾ ਜਿੱਡੀ ਇਹ ਮਾੜੀ ਘਟਨਾ ਵਾਪਰੀ ਹੈ ਜੀ ਬਾਕੀ ਸਾਡੀਆਂ ਸਾਰੇ ਹੀ ਪੰਜਾਬ ਦੇ ਵਿੱਚ ਬਹੁਤ ਹਾਤ ਮਾਰੇ ਆ ਜੇ ਬਿਜਲੀ ਵਾਲੀਆਂ ਤਾਰਾਂ માં ਸਾਡੇ ਬਿਜਲੀ ਮਹਿਕਮੇ ਵਾਲੇ ਜਿੰਨੇ ਵੀ ਔਸਰ ਆ ਉਹਨਾਂ ਨੂੰ ਇਹਨਾਂ ਚੀਜ਼ਾਂ ਤੇ ਧਿਆਨ ਦੇਣਾ ਚਾਹੀਦਾ ਜੇ ਕਿਤੇ ਤਾਰ ਮਾੜੀ ਆ ਇਹਦਾ ਕੋਈ 5 ਸਾਲ ਤੇ ਕਰ ਕੋ 10 ਸਾਲ ਤੇ ਕਰ ਇਹਨੂੰ ਵੇਖ ਕੇ ਬਦਲ ਦੇਣਾ ਚਾਹੀਦਾ ਵਾ ਇਹਨਾਂ ਦੀ ਨਿਗਹਿਲੀ ਦਾ ਕਰਕੇ ਇਹੋ ਜਿਹੇ ਜਿਹੜੇ ਕੰਮ ਹੁੰਦੇ ਆ ਜਦੋਂ ਨੁਕਸਾਨ ਹੋ ਜਾਂਦਾ ਵਾ ਮੁੜ ਕੇ ਕੋਈ ਉਸ ਚੀਜ਼ ਦਾ ਜ਼ਿੰਮੇਵਾਰ ਨਹੀਂ ਬਣਦਾ ਅਸੀਂ ਸਾਡੇ ਇਲਾਕੇ ਦਾ ਲਾਲਜੀ ਸਿੰਘ ਭੁੱਲਰ ਵੀ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਵੀ ਇਹੋ ਜੀਆਂ ਗੱਲਾਂ ਤੇ ਜਿਹੜੀ ਪੂਰੀ ਗੌਰ ਕੀਤੀ ਜਾਵੇ ਇੱਕ ਜਿਹੜਾ ਸਾਡਾ ਕੋਈ ਮੰਤਰੀ ਆ ਜਾਂ ਸਰਪੰਚ ਆ ਕੁਛ ਵੀ ਆ ਜ਼ਿੰਮੇਵਾਰ ਹੁੰਦਾ ਵਾ ਪਿੰਡ ਦਾ ਚ ਇਲਾਕੇ ਦਾ ਇਹ ਜਿਹੜੀਆਂ ਗੱਲਾਂ ਦੇ ਪੂਰੀ ਸਾਨੂੰ ਗੌਰ ਕਰਨੀ ਚਾਹੀਦੀ ਹੈ ਜੀ ਬਾਏ ਗੁਰਜੀ ਕਾਕਾ ਢਕਾਰੀ ਤੇ ਲੋਡ ਤੇ ਹਰ ਇੱਕ ਚੀਜ਼ ਦੀ ਹੈ ਜੀ ਜੇ ਚੌਂਕੀ ਵੀ ਚਲੇ ਜਾਂਦੇ ਆ ਤੇ ਸਾਨੂੰ ਉੱਤੇ ਵੀ ਮਲਾਜਮ ਨਹੀਂ ਮਿਲਦਾ ਤੇ ਬਾਕੀ ਇਹ ਸਾਰੀ ਜਿਹੜਾ ਮਿਲੀ ਭੁਗਤੀ ਸਭ ਕੁਝ ਹੋ ਰਿਹਾ ਜੀ ਇਹ ਸਰਕਾਰਾਂ ਜਿਹੜੀਆਂ ਲੱਕੜ ਦੇ ਮੁੰਡੇ ਹੀ ਦੇ ਰਹੀਆਂ ਹਰ ਇੱਕ ਨੂੰ ਇਹ ਆਪਾਂ ਨੂੰ ਸਭ ਜਾਣਦੇ ਜਿੰਨੇ ਵੀ ਪੈਣ ਭਰਾ ਇੱਥੇ ਖਲੋਤੇ ਆ ਤੇ ਮਹਿਕਮਾ ਤੇ ਇਹਨਾਂ ਦਾ ਪੂਰਾ ਹੁੰਦਾ ਹੀ ਨਾ ਜੇ ਹੁੰਦਾ ਵੀ ਆ ਤੇ ਉਹਨਾਂ ਗਾਹ ਕੋ ਰੱਖੇ ਬਿਜਲੀ ਵਾਲਿਆਂ ਵੀ ਵੀ ਮੇਰੇ ਅਰਗਾ ਕੋ ਰੱਖ ਲੈਂਦੇ ਉਹਨੂੰ ਚੜਾ ਦਿੰਦੇ ਖੰਬੇ ਤੇ ਤਨਖਾਹਾਂ ਕੋ ਹੋਰ ਕੋਈ ਲੈਂਦਾ ਲੱਖ ਲੱਖ ਰੁਪਈਆ ਇਹਨਾਂ ਦੀ ਤਨਖਾਹ ਆ ਤੇ ਕੋਈ ਇਹਨਾਂ ਦਾ ਕੰਮ ਦੇ ਵਿੱਚ ਧਿਆਨ ਨਹੀਂਗਾ ਨਿਗੇਲੀਆਂ ਕਰਕੇ ਇਹੋ ਜਿਹੇ ਜਿਹੜੇ ਕੰਮ ਹੋ ਰਹੇ ਆ ਤੇ ਇਹਨਾਂ ਤੇ ਸਾਡੀ ਸਰਕਾਰ ਪੰਜਾਬ ਗਵਰਨਮੈਂਟ ਨੂੰ ਗੌਰ ਕਰਨੀ ਚਾਹੀਦੀ ਆ ਕਿ ਚੰਗੇ ਕੋਈ ਨੌਜਵਾਨ ਜਿਹੜੇ ਮੁੰਡੇ ਰੱਖੇ ਜਾਣ ਬਿਜਲੀ ਮਾਹਕਮੇ ਦੇ ਵਿੱਚ ਤੇ ਇਹੋ ਜੇ ਕੰਮਾਂ ਨੂੰ ਚੰਗੇ ਤਰੀਕੇ ਨਾਲ ਕੀਤਾ ਜਾਵੇ ਜਦੋਂ ਕਿਸੇ ਦਾ ਇਕੱਲਾ ਇਕੱਲਾ ਬੱਚਾ ਜੀ ਤੇ ਉਹਦੇ ਨਾਲ ਵੀ ਇਹੋ ਜੀ ਘਟਨਾ ਵਾਪਰ ਜਾਵੇ ਤੇ ਬਹੁਤ ਮਾੜਾ ਕੰਮ ਆ ਇਸ ਕੰਮ ਤੇ ਪੂਰੀ ਗੌਰ ਕਰਨੀ ਚਾਹੀਦੀ ਤੇ ਜਿਹੜੀ ਬੰਦ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵ thank you